ਜ਼ੋਨਲ ਟੂਰਨਾਮੈਂਟ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਸਾਲੋਂ ਵਿਖੇ ਚੱਲ ਰਹੇ ਨੇ। ਜ਼ੋਨ ਨੰਬਰ ਚਾਰ ਫੁੱਟਬਾਲ ਦਾ ਮੈਚ। ਨੀਲੀਆਂ ਯੂਨੀਫਾਰਮ ਨੀਲੀ ਯੂਨੀਫਾਰਮ ਦੇ ਵਿੱਚ ਸ਼ਿਵਚੰਦ ਸੀਨੀਅਰ ਸੈਕੰਡਰੀ ਸਕੂਲ ਸਕੋਪਰ ਅਤੇ ਤੋਤੀਆ ਰੰਗ ਦੇ ਟੀ ਸ਼ਰਟਾਂ ਦੇ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਸਾਲੋਂ ਦੇ ਵਿਦਿਆਰਥੀ ਤੇ ਬਾਲ ਸਕੋਪਰ ਦੇ ਖੇਮੇ ਵਿੱਚ। ਦੂਰ ਬੈਠੇ ਦਰਸ਼ਕ ਖਿਡਾਰੀਆਂ ਨੂੰ ਹੌਸਲਾ ਦਿੰਦੇ ਹੋਏ। Good good.
Carry ਨਹੀਂ ਬਾਤੀ ਕਰਨੀ।
ਟੂਰਨਾਮੈਂਟ ਦਾ ਆਨੰਦ ਲੈਣ ਲਈ ਬੈਠੇ ਹੋਏ ਅਧਿਆਪਕ ਸਾਹਿਬਾਨ ਸ਼੍ਰੀ ਬਰਿੰਦਰਜੀਤ ਜੀ ਕਮੈਂਟਰੀ ਕਰਦੇ ਹੋਏ, ਨਾਲ ਰਾਜਵਿੰਦਰ ਲਾਖਾ ਜੀ ਤੇ ਨਾਲ ਜ਼ੋਨਲ ਸਕੱਤਰ ਮੈਡਮ ਜੀ ਤੇ ਹਾਜ਼ਰ ਅਧਿਆਪਕ ਅਤੇ ਬੱਚੇ ਆਪਣੀਆਂ ਆਪਣੀਆਂ ਸੀਟਾਂ ਲੈ ਕੇ ਬੈਠੇ ਹੋਏ। ਨਿਗਾਹਾਂ ਸਭ ਦੀਆਂ ਗਰਾਊਂਡ ਵੱਲ। ਖਿਡਾਰੀ ਪੂਰੇ ਜੋਸ਼ ਵਿੱਚ। ਬਾਲ ਗੋਲਕੀਪਰ ਦੇ ਕੋਲ। ਤੇ ਵਿਦਿਆਰਥੀਆਂ ਦੇ ਜਜ਼ਬੇ ਨੂੰ ਸਲਾਮ ਹੈ ਕਿ ਇੰਨੀ ਧੁੱਪ ਦੇ ਵਿੱਚ ਵੀ ਉਹ ਇੰਨੀ ਐਨਰਜੀ ਦੇ ਨਾਲ ਖੇਡ ਰਹੇ ਆ, ਪੂਰੀ ਤਰ੍ਹਾਂ ਆਪਣੀ ਗੇਮ ਨੂੰ ਸਮਰਪਿਤ। ਗੋਲ ਤੇ ਗੋਲ! ਇਸੇ ਤਰ੍ਹਾਂ ਸਾਲੋ ਸਕੂਲ ਦੀ ਟੀਮ ਨੇ ਇੱਕ ਗੋਲ ਕਰ ਦਿੱਤਾ ਤੇ ਮੈਚ ਇੱਕ ਜ਼ੀਰੋ ਦੇ ਫਰਕ ਨਾਲ ਚੱਲ ਰਿਹਾ।
ਗੋਲ ਹੋ ਗਿਆ। ਹੈਲੋ।
ਤਾਰਿਆ।
ਤੇ ਇਸੇ ਤਰ੍ਹਾਂ ਬਾਲ ਇੱਕ ਵਾਰ ਫਿਰ ਗੋਲ! ਆਹ ਦੇਖੋ ਗੈਲਰੀ ਦੇ ਵਿੱਚ। ਇਸੇ ਤਰ੍ਹਾਂ ਦੋ ਜ਼ੀਰੋ ਦੇ ਨਾਲ ਮੈਚ ਚੱਲ ਰਿਹਾ, ਸਾਲੋਂ ਸਕੂਲ ਦੋ ਤੇ ਸਕੋਪਰ ਦੀ ਟੀਮ ਦਾ ਜ਼ੀਰੋ। ਫੁੱਲ ਐਨਰਜੀ ਨਾਲ ਬੱਚੇ ਖੇਡ ਰਹੇ।
ਮੈਨੂੰ ਨਹੀਂ ਇਹਨਾਂ ਦਾ ਕਿਸੇ ਦਾ ਨਾਂ ਚੇਤੇ ਉਹਦਾ, ਮੈਂ ਤਾਂ ਸਾਰਿਆਂ ਦੇ ਨਾਂ ਭਗਤ ਹੀ ਰੱਖੇ ਹੋਏ ਆ। ਮੈਨੂੰ ਨਹੀਂ ਚੇਤਾ ਇਹਨਾਂ ਦਾ ਨਾਂ।
ਗੋ ਓ ਗੋਲਕੀਪਰ ਦੀ ਪ੍ਰਸ਼ੰਸਾ ਕਰਦੀ ਬਣਦੀ ਕਿ ਉਹਨੇ ਗੋਲ ਬਚਾ ਲਿਆ।
ਓਹੋ, ਵੈਰੀ ਗੁੱਡ, ਵੈਰੀ ਗੁੱਡ ਬੱਚੇ, ਬਹੁਤ ਬਹੁਤ ਸ਼ਾਬਾਸ਼।
ਬਹੁਤ ਅੱਛਾ ਖੇਡ ਦਾ ਪ੍ਰਦਰਸ਼ਨ।
ਬਹੁਤ ਹੀ ਵਧੀਆ ਮੈਚ ਜਿਹੜਾ ਸਾਲੋ ਸਕੂਲ ਦੀ ਟੀਮ ਅਤੇ ਸ਼ਿਵਚੰਦ ਪਬਲਿਕ ਸਕੂਲ ਦੇ ਦਰਮਿਆਨ ਖੇਡਿਆ ਜਾ ਰਿਹਾ। ਬਹੁਤ ਅੱਛੀ ਕੋਸ਼ਿਸ਼।
ਗੋਲਕੀਪਰ ਦਾ ਬਹੁਤ ਵਧੀਆ ਪ੍ਰਦਰਸ਼ਨ ਕਿ ਉਹਨੇ ਆਪਣੀ ਟੀਮ ਲਈ ਦੋ ਗੋਲ ਬਚਾਏ। ਓ ਵੈਰੀ ਬਹੁਤ ਜ਼ਬਰਦਸਤ ਮੁਕਾਬਲਾ। ਖਿਡਾਰੀ ਜੱਦੋ-ਜਹਿਦ ਕਰਦੇ ਹੋਏ ਗੋਲ ਲਈ।
ਨਹੀਂ, ਕੋਸ਼ਿਸ਼ ਕੀਤੀ।
ਬਾਲ।
ਇੱਕ ਵਾਰ ਫਿਰ ਸਾਲੋ ਸਕੂਲ ਦੀ ਟੀਮ
ਬਾਲ ਫਿਰ ਤੋਂ ਸਕੋਪਰ ਦੇ ਖੇਮੇ 'ਚ।
ਕੋਸ਼ਿਸ਼ ਕਰਦੇ ਹੋਏ, ਲੇਕਿਨ ਬਾਲ ਜਿਹੜਾ ਸੀ ਜ਼ਿਆਦਾ ਉਚਾਈ ਤੇ।
ਬਾਲ ਉਚਾਈ ਤੇ ਉਛਲ ਗਿਆ। ਬਹੁਤ ਹੀ ਜ਼ਬਰਦਸਤ ਮੈਚ, ਦੋਨਾਂ ਟੀਮਾਂ ਦੇ ਖਿਡਾਰੀ ਪੂਰਨ ਜੱਦੋ ਜਹਿਦ ਵਿੱਚ।
ਓ ਬਹੁਤ ਹੀ ਅੱਛਾ ਗੋਲ ਸਾਲੋ ਸਕੂਲ ਦੀ ਟੀਮ ਦੇ ਵੱਲੋਂ। ਇਸ ਨਾਲ ਟੋਟਲ ਗੋਲ ਹੋਏ ਤਿੰਨ।
ਤਿੰਨ ਜ਼ੀਰੋ ਦੇ ਨਾਲ ਇਹ ਮੈਚ ਚੱਲ ਰਿਹਾ।
ਇਹ ਗੋਲ ਜਸਕਰਨ ਦੇ ਵੱਲੋਂ ਕੀਤਾ ਗਿਆ।
ਜਸਕਰਨ ਬਹੁਤ ਵਧੀਆ ਖਿਡਾਰੀ, ਉਹਦੇ ਵੱਲੋਂ ਇਹ ਗੋਲ ਕੀਤਾ ਗਿਆ।
ਦਰਸ਼ਕ ਮੈਚ ਦਾ ਆਨੰਦ ਮਾਣਦੇ ਹੋਏ।
ਤੇ ਇਸ ਵੇਲੇ ਬਾਲ ਜਿਹੜੀ ਹੈ ਉਹ ਸਾਲੋ ਸਕੂਲ ਦੇ ਖੇਮੇ ਵੱਲ, ਤੇ ਇੱਕ ਕਿੱਕ ਦੇ ਨਾਲ ਬਾਲ ਦੂਸਰੀ ਸਾਈਡ ਸਕੋਪਰ ਵੱਲ।
ਇੱਕ ਵਾਰ ਫਿਰ
ਵੈਰੀ ਗੁੱਡ, ਗੋਲਕੀਪਰ ਬਹੁਤ ਵਧੀਆ ਪ੍ਰਦਰਸ਼ਨ ਕਰ ਰਿਹਾ। ਤੇ ਥੋੜੀ ਜਿਹੀ ਚੂਕ ਗੋਲ ਤੋਂ ਫਿਰ ਤੋਂ ਜਸਕਰਨ ਵੱਲੋਂ। ਪਹਿਲਾ ਗੋਲ ਵੀ ਇਸ ਵੱਲੋਂ ਹੀ ਕੀਤਾ ਗਿਆ ਸੀ। ਓ ਬਾਲ ਨੈਟ ਨਾਲ ਟਕਰਾ ਕੇ ਉੱਪਰੋਂ ਚਲੇ ਗਿਆ।
ਮੇਰੇ ਵੱਲੋਂ ਤੇ ਉਮੀਦ ਕਰਦੇ ਆ ਕਿ ਇਨ ਫਿਊਚਰ ਵੀ ਅਜਿਹਾ ਹੀ ਦਿਖਾਉਂਦੇ ਰਹਿਣਗੇ ਗੇਮ ਨੂੰ। ਤੇ
ਇਸ ਮੈਚ ਦੇ ਵਿੱਚ ਸਾਲੋ ਸਕੂਲ ਦੀ ਟੀਮ ਰਹੀ ਹੈ ਜੇਤੂ।
ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਇੱਕ ਵਾਰ ਫਿਰ ਮੈਂ ਕਹਿਣ ਲੱਗਾ ਸਰਦਾਰ ਦਿਲਪ੍ਰੀਤ ਸਿੰਘ, ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ ਬਹੁਤ ਹੀ ਪਿਆਰ ਦੇ ਨਾਲ ਗਾਈਡ ਕੀਤਾ,
ਬਹੁਤ ਵਧੀਆ ਪ੍ਰਦਰਸ਼ਨ, ਬਹੁਤ ਮਿਹਨਤ ਦੋ ਮਹੀਨਿਆਂ ਤੋਂ ਕਰਵਾਈ ਗਈ। ਉਹਨਾਂ ਦੇ ਇੰਚਾਰਜ ਅਤੇ ਉਹਨਾਂ ਦੇ ਕੋਚ ਬਹੁਤ ਬਹੁਤ ਜਿਹੜਾ ਆ ਮਿਹਨਤ ਜਿਨ੍ਹਾਂ ਨੇ ਕਰਵਾਈ ਆ।
ਇਹਨਾਂ ਦੇ ਨਾਲ ਬਹੁਤ ਸਹਿਯੋਗ ਰਿਹਾ ਸਰਦਾਰ ਜਸਵਿੰਦਰ ਸਿੰਘ ਜੀ।
ਜਿਹੜੇ ਕਿ ਇਸ ਪਿੰਡ ਦੇ ਜਿਹੜੇ ਸਪੋਰਟਸ ਕਲੱਬ ਦੇ ਮੈਂਬਰ ਸਾਹਿਬਾਨ ਨੇ। ਨੈਕਸਟ ਮੈਚ ਜਿਹੜਾ ਹੈ
ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੀ ਟੀਮ ਜੇਤੂ ਰਹੀ ਤੇ ਬਹੁਤ ਵਧੀਆ ਬੱਚਿਆਂ ਦੀ ਤਿਆਰੀ ਸੀ ਤੇ ਇਸ ਦੇ ਲਈ ਉਹਨਾਂ ਦੇ ਕੋਚ ਸਾਹਿਬਾਨ ਅਤੇ ਉਹਨਾਂ ਦੇ ਇੰਚਾਰਜ ਸਾਹਿਬਾਨ ਵਧਾਈ ਦੇ ਪਾਤਰ ਹਨ,
ਅੰਡਰ ਇਸ ਤੋਂ ਨੈਕਸਟ ਮੈਚ ਅੰਡਰ ਸੱਤ ਗਰਲਜ਼ ਦਾ ਹੋਏਗਾ, ਕਰਨਾਣਾ ਸਕੂਲ ਦੀ ਟੀਮ ਅਤੇ ਰੜੋਆ ਸਕੂਲ ਦੀ ਟੀਮ। ਉਹ ਲੜਕੀਆਂ
ਜਿਨ੍ਹਾਂ ਨੇ ਵਿਦਿਆਰਥੀਆਂ ਨੂੰ ਬਹੁਤ ਵਧੀਆ ਤਿਆਰੀ ਕਰਾਈ।
ਹਾਂ, ਠੀਕ ਹੈ। ਇਹ।